ਹੈਗਾ ਜੀ, ਜੱਟ ਸਿੱਖ ਪਰਿਵਾਰ ਦੀ ਲੜਕੀ ਆ, ਤਲਾਕਸ਼ੁਦਾ ਲੜਕੀ ਆ। ਤਾਂ ਦੋਸਤੋ, ਵੀਡੀਓ ਨੂੰ ਦੇਖਣ ਸਾਰ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਤੁਹਾਡੇ ਯਾਰਾਂ, ਦੋਸਤਾਂ, ਮਿੱਤਰਾਂ ਤੱਕ ਵੀਡੀਓ ਪਹੁੰਚ ਸਕੇ ਤੇ ਜਿਹਦੇ ਵੀ ਡਾਟੇ ਨਾਲ ਮੈਚਿੰਗ ਹੁੰਦੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਉੱਪਰ ਸਾਡਾ ਨੰਬਰ ਦਿੱਤਾ ਹੋਇਆ। ਤੇ ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਵਾਉਣੀ ਚਾਹੁੰਦੇ ਆ, ਤਾਂ ਤਾਂ ਵੀ ਸਾਡੇ ਨਾਲ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤਾਂ ਦੋਸਤੋ, ਰਿਸ਼ਤਾ ਹੈਗਾ ਜੱਟ ਸਿੱਖ ਲੜਕੀ ਦਾ, ਤਲਾਕਸ਼ੁਦਾ ਲੜਕੀ ਹੈ ਜੀ। ਲੜਕੀ ਬਹੁਤ ਸੋਹਣੀ ਸੁਨੱਖੀ ਹੈ ਜੀ ਤੇ ਇੱਕ ਬੇਟੀ ਹੈ ਜੀ 6 ਸਾਲ ਦੀ ਲੜਕੀ ਦੇ ਕੋਲ ਤੇ ਲੜਕੀ ਦਾ ਜਨਮ ਹੈਗਾ ਜੀ 1981 ਦਾ ਤੇ ਪੜ੍ਹਾਈ ਲੜਕੀ ਦੀ ਹੈਗੀ ਹੈ ਜੀ ਪਲੱਸ 2। ਤਾਂ ਬਹੁਤ ਵਧੀਆ ਚੰਗਾ ਪਰਿਵਾਰ ਆ ਜੀ, ਬਿਜ਼ਨਸਮੈਨ ਪਰਿਵਾਰ ਆ ਸਾਰਾ, ਚੰਗਾ ਬਿਜ਼ਨਸਮੈਨ ਹੈਗੇ ਆ ਭਰਾ ਲੜਕੀ ਦਾ। ਤਾਂ ਲੜਕੀ ਦਾ ਜਿਹੜਾ ਗੋਤ ਆ ਜੀ ਗਿੱਲ ਆ, ਕਾਸਟ ਜੱਟ ਸਿੱਖ ਆ ਜੀ, ਕੱਦ 5 ਫੁੱਟ 7 ਇੰਚ ਆ ਜੀ ਤੇ ਲੜਕਾ ਤਕਰੀਬਨ 6 ਫੁੱਟ ਦੇ ਕਰੀਬ ਹੋਵੇ ਜੀ। ਤਾਂ ਦੋਸਤੋ, ਬੇਨਤੀ ਹੈ ਕਿ ਲੜਕਾ ਬਿਲਕੁਲ ਵੀ ਨਸ਼ਾ ਨਾ ਕਰਦਾ ਹੋਵੇ, ਕਿਉਂਕਿ ਨਸ਼ੇ ਦੀ ਵਜ੍ਹਾ ਨਾਲ ਹੀ ਪਹਿਲਾਂ ਪਰਿਵਾਰ ਦਾ ਜਿਹੜਾ ਡਿਵੋਰਸ ਹੋਇਆ ਸੀਗਾ। ਸੋ ਬੇਨਤੀ ਹੈ ਕਿ ਨਸ਼ੇ ਵਾਲੇ ਬਿਲਕੁਲ ਵੀ ਸੰਪਰਕ ਨਾ ਕਰਨ। ਤੇ ਰਿਸ਼ਤਾ ਕਰਦੇ ਆ ਜੀ, ਲੜਕਾ ਚਾਹੇ ਤਾਂ NRI ਹੋਵੇ, ਭਾਵੇਂ ਬੱਚੇ ਵਾਲਾ ਹੋਵੇ, ਚਾਹੇ ਸਰਕਾਰੀ ਨੌਕਰੀ ਵਾਲਾ ਹੋਵੇ, ਚੰਗੀ ਨੌਕਰੀ ਵਾਲਾ, ਬੱਚੇ ਵਾਲਾ ਹੋਵੇ ਤੇ ਜਾਂ ਫਿਰ ਚੰਗੀ ਜ਼ਮੀਨ ਜਾਇਦਾਦ ਵਾਲਾ ਹੋਵੇ, ਭਾਵੇਂ ਬੱਚਾ ਹੋਵੇ। ਬੱਚਾ ਹੋਵੇ ਤਾਂ ਯਾਨੀ ਕਿ 12-13 ਸਾਲ ਤੋਂ ਛੋਟਾ ਹੋਵੇ। ਤਾਂ ਉਹੀ ਸੱਜਣ ਸੰਪਰਕ ਕਰਨ ਜਿਹੜਾ ਇੱਕ ਤਾਂ ਬਿਲਕੁਲ ਵੀ ਨਸ਼ਾ ਨਾ ਕਰਦਾ ਹੋਵੇ ਤੇ ਦੂਸਰਾ ਜਿਹੜੇ ਬੱਚੀ ਨੂੰ, ਬੇਟੀ ਨੂੰ ਐਕਸੈਪਟ ਕਰਨ। ਸੋ ਦੋਸਤੋ, ਜਿਹਦੇ ਵੀ ਡਾਟੇ ਨਾਲ ਮੈਚਿੰਗ ਹੈਗੀ ਆ, ਉਹ ਜ਼ਰੂਰ ਸਾਨੂੰ ਮੈਸੇਜ ਕਰਿਓ। ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।